ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਆਪਣੇ ਘਰੇ ਆ ਰਹੇ ਨੇ ਕਾਲਾ ਢਿੱਲੋਂ ਸਾਹਿਬ, ਜੋ ਕਿ MLA ਦੀ ਚੋਣਾਂ ਵਿੱਚ ਖੜ੍ਹੇ ਸੀ। ਉਦੋਂ ਦੀ ਵੀਡੀਓ ਮੇਰੀ ਪਈ ਸੀ ਪਾਉਣ ਵਾਲੀ, ਮੈਂ ਅੱਜ ਪਾਉਣੀ ਹੈ। ਤੇ ਆਪਾਂ ਘਰੇ ਬੁਲਾਇਆ ਸੀ ਇਹਨਾਂ ਨੂੰ, ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ। ਦੇਖੋ, ਅੱਜ ਪਾਉਣੀ ਹੈ ਵੀਡੀਓ ਇਹ ਵੀ। ਹੁਣ ਮੇਰਾ ਫੋਨ ਚੱਲਣੋਂ ਹਟ ਗਿਆ ਤਾਂ ਮੈਂ ਕੱਢ ਕੇ ਪਾਉਣੀ ਹੈ ਵੀਡੀਓ। ਬਿਲਕੁਲ ਟਾਈਮ ਨਹੀਂ ਸੀ ਲੱਗਿਆ ਮੈਨੂੰ ਪਾਉਣ ਦਾ ਵੀਡੀਓ। ਨਵੀਆਂ ਬਣਾ ਲੈਂਦੇ ਹਾਂ, ਪੁਰਾਣੀਆਂ ਉੱਥੇ ਹੀ ਛੱਡ ਦਿੰਦੇ। ਲਓ ਜੀ, ਆਪਣੀ ਚਾਹ ਤਿਆਰ ਕੀਤੀ ਪਈ ਹੈ, ਮਠਿਆਈ ਤਿਆਰ ਕੀਤੀ ਪਈ ਹੈ ਤੇ ਕੁਛ ਫਿੱਕੀ ਚਾਹ ਬਣਾ ਕੇ ਰੱਖੀ ਹੋਈ ਹੈ। ਆਹ ਕਾਜੂ ਬਦਾਮ ਨੇ। ਤੇ ਵੋਟਾਂ ਤੋਂ ਪਹਿਲਾਂ ਸਾਰੇ ਇਸ ਤਰ੍ਹਾਂ ਤੁਰਦੇ ਆ, ਆਉਂਦੇ ਜਾਂਦੇ ਆ ਲੀਡਰ। ਤੇ ਆਪਣੇ ਘਰੇ ਵੀ ਆਇਆ ਕਾਲਾ ਢਿੱਲੋਂ ਅੱਜ। ਸ਼ਾਮ ਦਾ ਵੇਲਾ ਸੀ। ਲਓ ਜੀ, ਆ ਕੇ ਗੱਡੀਆਂ 'ਚ ਉਤਰ ਰਹੇ ਨੇ। ਇਹ ਮੈਂ ਨਾ ਅੰਦਰ ਕੈਮਰੇ ਵਿੱਚ ਦੀ ਬਣਾਈ ਹੈ ਵੀਡੀਓ, ਬਾਹਰ ਨਹੀਂ ਮੈਂ ਗਈ, ਮੈਨੂੰ ਸੰਗ ਲੱਗੀ। ਇੱਥੋਂ ਮੈਂ ਕੈਚ ਕਰ ਲਈ ਤੇ ਇਹ ਵੀ ਇੱਕ ਯਾਦਾਂ ਜਿਹੀਆਂ ਬਣ ਜਾਂਦੀਆਂ ਨੇ। ਮੈਂ ਇਸ ਕਰਕੇ ਵੀਡੀਓ ਨੂੰ ਸਾਂਭ ਲੈਂਦੀ ਹੁੰਦੀ ਹਾਂ ਤੇ ਉਹਦੀ ਮੈਥੋਂ ਨਹੀਂ ਪੈਂਦੀ ਹੈਗੀ ਐਟ ਏ ਟਾਈਮ। ਹੁਣ ਤਾਂ ਉਹਨਾਂ ਨੂੰ ਜਿੱਤਿਆਂ ਨੂੰ ਵੀ 6 ਮਹੀਨੇ ਹੋ ਗਏ। ਅੱਜ ਵੀਡੀਓ ਪਾ ਰਹੀ ਹਾਂ ਮੈਂ। ਹੁਣ ਮੈਂ ਇਹਨਾਂ ਨੂੰ ਸਾਰਿਆਂ ਨੂੰ ਡਿਲੀਟ ਕਰ ਦੂੰ ਫਿਰ ਪਾ ਕੇ ਵੀਡੀਓ। ਬਹੁਤ ਮੈਮਰੀ ਫੁੱਲ ਹੋਈ ਪਈ ਹੈ ਫੋਨ ਦੀ। ਤੇ ਜਿੰਨਾ ਚਿਰ ਮੈਂ ਵੀਡੀਓ ਨੂੰ ਕੱਢਦੀ ਨਹੀਂ ਫੋਨ 'ਚੋਂ, ਉਨਾ ਚਿਰ ਮੈਂ ਮੈਮਰੀ ਨਹੀਂ ਮੇਰੀ ਸਾਫ਼ ਹੁੰਦੀ ਫੋਨ ਦੀ। ਲੈਬ ਵੀ ਹੁਣ ਲੱਗਦੀ ਨਹੀਂ ਹੈਗੀ ਇਹ 'ਤੇ। ਲੈ ਜੀ, ਲਓ ਜੀ, ਹੁਣ ਆ ਜਦੋਂ ਜਾ ਰਹੇ ਨੇ ਉਦੋਂ ਮਿਲ ਰਹੇ ਨੇ ਸਾਰਿਆਂ ਨੂੰ। ਤੇ ਹਜੇ ਚਾਹ ਪੀਣੇ, ਪਾਣੀ ਪੀਂਦੇ ਤੁਹਾਨੂੰ ਅੰਦਰ ਦਿਖਾਵਾਂਗੇ। ਕਈ ਵਾਰ ਨਾ ਵੀਡੀਓ ਇੱਧਰ ਉੱਧਰ ਲੱਗ ਜਾਂਦੀ ਹੈ ਗਲਤੀ ਨਾਲ, ਪਤਾ ਨਹੀਂ ਚੱਲਦਾ ਹੈਗਾ। ਇਹ ਵੀਡੀਓ ਪਹਿਲਾਂ ਲੱਗ ਗਈ ਜਾਣ ਵਾਲੀ। ਚਲੋ ਜੀ, ਸਾਰਿਆਂ ਦੀ ਹੱਕ ਬਣਦਾ ਗਾ ਵੋਟਾਂ ਮੰਗਣ ਦਾ। ਇਹ ਵੀ ਵੋਟਾਂ ਮੰਗਣ ਵਾਸਤੇ ਆਉਂਦੇ ਆ ਤੇ ਫਿਰ ਭਾਵੇਂ ਚਾਹੇ ਕੋਈ ਨਾ ਆਵੇ, ਵੋਟਾਂ ਵੇਲੇ ਤਾਂ ਸਾਰੇ ਆਉਂਦੇ ਆ, ਆਪਣਾ ਵੀ ਫਰਜ਼ ਬਣਦਾ। ਜਿੰਨੇ ਕੁ ਜੋਗਰੇ ਹੈਗੇ ਆ, ਆਪਾਂ ਚਾਹ ਪਾਣੀ ਪਿਲਾ ਸਕੀਏ, ਓਨਾ ਕੁ ਕਰੋ।
ਜਦੋਂ ਆਪਾਂ ਕਿਤੇ ਖੜ੍ਹੇ ਹੋਈਏ ਤਾਂ ਫਿਰ ਆਪਾਂ ਨੂੰ ਉੱਥੇ ਸਟੈਂਡ ਨਾਲ ਖੜ੍ਹਨਾ ਪੈਂਦਾ ਗਾ, ਹੋਰ ਕੁਛ ਨਹੀਂ ਹੁੰਦਾ। ਤੇ ਹੁਣ ਇਹ ਜਾ ਰਹੇ ਨੇ। ਅੱਜ ਪਿੱਛੇ ਵੀਡੀਓ ਆਊਗੀ, ਜੇ ਉਹ ਬਹਿ ਕੇ ਚਾਹ ਪਾਣੀ ਪੀ ਰਹੇ ਨੇ ਉਦੋਂ ਦੀਆਂ ਵੀਡੀਓ ਹਜੇ ਪਿੱਛੋਂ ਆਉਣਗੀਆਂ। ਹੁਣ ਜਾਂਦੇ ਸਮੇਂ ਦੀਆਂ ਵੀਡੀਓ ਦਿਖਾਈਆਂ ਗਈਆਂ ਨੇ। ਬਸ ਆਪਾਂ ਨੂੰ ਤਾਂ ਇਹ ਹੈ ਜੀ, ਨਗਰ ਦਾ ਕੰਮ ਹੋਣਾ ਚਾਹੀਦਾ, ਜਿੱਤ ਕੇ ਬੰਦਾ ਨਗਰ ਦਾ ਕੋਈ ਕੰਮ ਕਰਵਾਵੇ, ਫੇਰ ਹੀ ਨਾਲ ਖੜ੍ਹਨ ਦਾ ਫਾਇਦਾ। ਚਲੋ ਐਤਕੀ ਪਿੱਛੇ ਹਾਰ ਗਏ ਸੀ, ਹੁਣ ਇਹ ਜਿੱਤੇ, ਦੇਖੋ ਕੀ ਕੰਮ ਕਰਵਾਉਂਦੇ ਆ ਅੱਗੇ ਜਾ ਕੇ, ਲੱਗ ਜੂਗਾ ਪਤਾ। ਫੇਰ ਹੀ ਬੰਦੇ ਨੂੰ ਦੁਬਾਰਾ ਬੰਦਾ ਉਹ ਕਰਦੇ ਨੇ, ਜਦੋਂ ਕੋਈ ਬੰਦਾ ਵਧੀਆ ਕੰਮ ਕਰਦਾ ਗਾ। ਆਪਾਂ ਨੂੰ ਤਾਂ ਲੋਕਾਂ ਦੇ ਕੰਮ ਚਾਹੀਦੇ ਆ ਜੀ, ਕਿਸੇ ਦਾ ਕੰਮ ਜਿਵੇਂ ਕੋਈ ਹੁੰਦਾ ਕਰਨ ਵਾਲਾ ਅਤੇ ਲੋਕ ਆਪਣੇ ਕੋਲ ਲੈ ਕੇ ਆਉਂਦੇ ਕੰਮ, ਆਪਾਂ ਗਾਹਾਂ ਕਰਵਾਉਣੇ ਕੰਮ ਲੋਕਾਂ ਦੇ ਕਹੇ ਸੁਣ ਕੇ। ਹੋਰ ਤਾਂ ਇਹਦੇ ਵਿੱਚ ਕੀ ਹੁੰਦਾ ਖਾਣ ਖੱਟਣ ਵਾਲਾ ਤਾਂ ਬਸ ਇੱਕ ਬੰਦਾ ਇੱਕ ਜਰੀਆ ਹੁੰਦਾ ਇੱਕ ਦੂਜੇ ਦੇ ਕੰਮ ਕਰਨ ਖਾਤਰ, ਕਿਉਂਕਿ ਆਪਾਂ ਨੂੰ ਜ਼ਿੰਦਗੀ 'ਚ ਕੰਮ ਰਹਿੰਦੀ ਹੈ ਸਾਰੇ ਬੰਦਿਆਂ ਨੂੰ ਇੱਕ ਦੂਜੇ ਨਾਲ। ਕਿਤੇ ਵੀ ਲੋੜ ਪੈ ਜਾਂਦੀ ਹੈ ਬੰਦੇ ਦੀ। ਤਾਂ ਕਰਕੇ ਆਪਾਂ ਨੂੰ ਇੰਨਾ ਕੁ ਕਰਨਾ ਪੈਂਦਾ ਸਾਰੇ ਭੈਣ ਭਰਾਵਾਂ ਨੂੰ। ਇਹ ਆਪਣੇ ਘਰੇ ਆਏ ਨੇ, ਆਪਣੇ ਪਿੰਡ ਦੇ ਮਾਮੇ ਨਾਨੇ ਲੱਗਦੇ ਸਾਡੇ ਸਾਰੇ, ਬਹੁਤ ਸਤਿਕਾਰਯੋਗ ਨੇ ਸਾਰੇ। ਤੇ ਕਾਲਾ ਢਿੱਲੋਂ ਭਾਸ਼ਣ ਦੇ ਰਹੇ ਨੇ ਆਪਣਾ, ਦੱਸ ਰਹੇ ਨੇ ਲੋਕਾਂ ਨੂੰ। ਤੇ ਗੱਡੀ ਵਿੱਚ ਬੈਠ ਕੇ ਫੋਟੋ ਕਰਵਾਈ ਹੈ ਬੇਟੇ ਨੇ, ਉਹਨਾਂ ਦੇ ਡੈਡੀ ਨੇ ਵੀ। ਪਹਿਲਾਂ ਤਾਂ ਦੇਖੋ ਜੀ ਸਾਰੇ ਹੀ ਉਹ ਕਰਦਾ ਆਪੋ ਆਪਣਾ। ਚਲੋ ਆਪਾਂ ਜਿੰਨਾ ਵੀ ਹੋ ਸਕੇ ਆਪਾਂ ਚਾਹ ਪਾਣੀ ਦੀ ਸੇਵਾ ਕੀਤੀ ਹੈ।
ਸਾਰੇ ਸਤਿਕਾਰਯੋਗ ਨੇ ਜਿੰਨੇ ਵੀ ਆਪਣੇ ਬੈਠੇ ਆ ਘਰੇ। ਸਾਡੇ ਮਾਮੇ ਨਾਨੇ ਲੱਗਦੇ ਸਾਰੇ। ਆਪਣੇ ਇੱਕ ਸੱਦੇ ਤੇ ਹਾਜ਼ਰ ਹੋ ਜਾਂਦੇ ਆ ਸਾਰੇ। ਜੇ ਆਪਾਂ ਇਹਨਾਂ ਨਾਲ ਖੜ੍ਹਦੇ ਤਾਂ ਹੀ ਆਪਣੇ ਨਾਲ ਇਹ ਖੜ੍ਹਦੇ ਆ ਜੀ, ਨਹੀਂ ਕੋਈ ਕਿਸੇ ਨਾਲ ਖੜ੍ਹਦਾ ਨਹੀਂ ਹੈਗਾ। ਇਹ ਵੀ ਇੱਕ ਮਾਣ ਮਹਿਸੂਸ ਕਰਦੇ ਆ ਆਪਣੇ ਤੇ, ਆਪਾਂ ਇਹਨਾਂ ਤੇ ਕਰਦੇ ਆ ਮਾਣ ਮਹਿਸੂਸ। ਲਓ ਜੀ, ਹੁਣ ਢਿੱਲੋਂ ਸਾਹਿਬ ਚਲੇ ਗਏ ਤੇ ਮਗਰੋਂ ਹੁਣ ਫੇਰ ਸਾਰੇ ਜਾਣੇ ਬੈਠੇ ਆ, ਚਾਹ ਪਾਣੀ ਫੇਰ ਦੁਬਾਰਾ ਪੀ ਲੈਣਗੇ। ਚਲੋ ਜੀ। ਜਦੋਂ ਬੰਦਾ ਕੋਈ ਚੰਗੇ ਕੰਮ ਕਰਦਾ, ਫਿਰ ਅਗਲਾ ਅੱਗੇ ਤੋਂ ਵੀ ਮੂਹਰੇ ਲਿਆਉਂਦਾ। ਤੇ ਹੁਣ ਇਹਨਾਂ ਨੂੰ ਮੌਕਾ ਦਿੱਤਾ ਗਿਆ, ਦੇਖੋ ਕੀ ਕੰਮ ਕਰਦੇ ਆ। ਤੇ ਊਂ ਵੈਸੇ ਤਾਂ ਬਹੁਤ ਨਰਮ ਨੇ। ਆਪਾਂ ਨੂੰ ਤਾਂ ਲੋਕਾਂ ਦੇ ਕੰਮਾਂ ਤੱਕ ਮਤਲਬ ਹੁੰਦਾ ਜੀ, ਕਿਉਂਕਿ ਲੋਕ ਆਪਣੇ ਤੱਕ ਆਉਂਦੇ ਆ ਕੰਮਾਂ ਵਾਸਤੇ, ਆਪਾਂ ਇਹਨਾਂ ਕੋਲ ਜਾਂਦੇ ਹਾਂ ਕੰਮ ਵਾਸਤੇ। ਹੋਰ ਆਪਾਂ ਕੋਈ ਨਿੱਜੀ ਕੰਮ ਤਾਂ ਕਰਾਉਣਾ ਨਹੀਂ ਹੁੰਦਾ ਘਰ ਦਾ। ਉਮੀਦ ਆ ਆਪਾਂ ਨੂੰ ਸਾਥ ਦੇਣਗੇ ਕੋਈ ਚੰਗੇ ਕੰਮਾਂ ਵਾਸਤੇ MLA ਸਾਹਿਬ। ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਕਿ ਆਪਾਂ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ ਸਾਰਿਆਂ ਦਾ। Thank you, bye, take care. ਇਹ ਦੇਖੋ, ਐਂ ਦੁਬਾਰਾ ਦੁਬਾਰਾ ਵੀਡੀਓ ਆਈਆਂ ਪਈਆਂ ਨੇ, ਤਾਂ ਕਰਕੇ ਮੇਰਾ ਫੋਨ ਬਿਲਕੁਲ ਬੰਦ ਹੋਇਆ ਪਿਆ ਹੈਗਾ। ਹੁਣ ਮੈਂ ਇਹਨਾਂ ਨੂੰ ਪਾਉਣੀਆਂ ਪੈਣਗੀਆਂ ਮੈਨੂੰ ਸਾਰੀਆਂ।
ਤੇ ਇਹ ਵੀ ਇੱਕ ਯਾਦਗਿਰੀ ਬਣ ਜਾਂਦੀ ਹੈ। ਲਓ ਜੀ, ਆ ਜਦੋਂ ਲੈ ਕੇ ਆਏ ਨੇ ਉਹਨਾਂ ਨੂੰ, ਉਦੋਂ ਦੀ ਵੀਡੀਓ ਹੋਗੀ। ਨੇਤਾ ਉਹੀ ਹੋਣਾ ਚਾਹੀਦਾ ਜਿਹੜਾ ਸਾਰਿਆਂ ਨਾਲ ਇੱਕ ਅੱਖ ਨਾਲ ਵੇਖੇ ਤੇ ਹਰੇਕ ਦਾ ਦੁੱਖ ਦਰਦ ਸੁਣੇ। ਆਪਾਂ ਤਾਂ ਇਹੀ ਗੱਲ ਨੂੰ ਪ੍ਰੈਫਰ ਕਰਦੀ ਹਾਂ ਮੈਂ ਤਾਂ ਹਮੇਸ਼ਾ, ਵੀ ਐਂ ਨਾ ਹੋਵੇ ਵੀ ਕਿਸੇ ਦੀ ਗੱਲ ਦਾ ਜਵਾਬ ਸਵਾਲ ਹੀ ਨਾ ਕਰੇ। ਹਰੇਕ ਦੀ ਗੱਲ ਸੁਣਨ ਦਾ ਹੱਕ ਬਣਦਾ, ਹਰੇਕ ਦੇ ਕੰਮਕਾਰ ਕਰਨ ਦਾ ਹੱਕ ਬਣਦਾ, ਕਿਉਂਕਿ ਅਗਲੇ ਦੀਆਂ ਬਹੁਤ ਉਮੀਦਾਂ ਹੁੰਦੀਆਂ ਨੇ ਆਪਣੇ 'ਤੇ। ਜਦੋਂ ਆਪਾਂ ਚੁਣਦੇ ਹਾਂ ਕਿਸੇ ਬੰਦੇ ਨੂੰ, ਬਹੁਤ ਉਮੀਦਾਂ ਨਾਲ ਚੁਣਦੇ ਹਾਂ ਤੇ ਆਪਾਂ ਨੂੰ ਖਰੇ ਵੀ ਉਤਰਨਾ ਚਾਹੀਦਾ ਉਮੀਦਾਂ 'ਤੇ, ਨਹੀਂ ਤਾਂ ਫਿਰ ਲੋਕ ਅਗਲੀ ਵਾਰ ਉਹ ਕਰ ਦਿੰਦੇ ਆ ਜੇ ਆਪਾਂ ਨਹੀਂ ਉਤਰਦੇ ਉਮੀਦਾਂ 'ਤੇ ਖਰੇ। ਇੱਧਰ ਪਾਣੀ ਫੜਾ ਰਹੇ ਨੇ। ਇਹ ਵੀ ਸਾਡੇ ਮਾਮਾ ਜੀ ਲੱਗਦੇ ਆ, ਜਿਹੜੇ ਖੜੇ ਹੋਏ ਨੇ, ਇਹ ਵੀ ਸਾਡੇ ਮਾਮਾ ਜੀ ਲੱਗਦੇ ਆ। ਚਾਹ ਪਾਣੀ ਫੜਾ ਦਿੰਦੇ, ਮੈਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਜਦੋਂ ਆਪਣੇ ਘਰ ਵਿੱਚ ਕੋਈ ਪ੍ਰੋਗਰਾਮ ਹੁੰਦਾ, ਆਪ ਹੀ ਸਾਰੇ ਰਲ ਮਿਲ ਕੇ ਕਰ ਲੈਂਦੇ ਆ। ਆਪਾਂ ਤਾਂ ਇੱਕ ਚਾਹ ਬਣਾਉਣ ਵਾਲੇ ਆ, ਰਸੋਈਏ ਆ, ਫੜਾਉਣ ਵਾਲੇ ਤਾਂ ਆਪ ਹੀ ਹੈਗੇ ਆ ਸਾਰੇ ਜਾਣੇ। ਪਤਾ ਨਹੀਂ ਦੁਬਾਰਾ ਚੱਲ ਪਈਆਂ ਵੀਡੀਓ ਇਹ। ਐਂ ਮੈਨੂੰ ਪਤਾ ਨਹੀਂ ਲੱਗਦਾ ਹੈਗਾ ਫੋਨ 'ਚ ਵੀ ਕਿਹੜੀ ਵੀਡੀਓ ਕਿੱਥੇ ਲੱਗੀ ਪਈ ਹੈ, ਕਿਹੜੀ ਕਿੱਥੇ ਲੱਗੀ ਪਈ ਹੈ। ਤਾਂ ਹੀ ਮੈਮਰੀ ਫੁੱਲ ਹੋ ਜਾਂਦੀ ਹੈ ਫੋਨ ਦੀ।